ਜੋਨੇ ਪੂਰੀ 420 ਕੀਤੀ ਜੀ ਇਹਨਾਂ ਨੇ ਪੈਸਾ ਇਹਨਾਂ ਤੋਂ 5000 ਰੁਪਿਆ ਪਹਿਲਾਂ ਲੈ ਚੁੱਕੀ ਐ ਫਿਰ ਇਹਨਾਂ ਨੂੰ ਉਹਨਾਂ ਨੇ ਕਿਹਾ ਸੀ ਵੀ ਚਾਤਰੀ ਨੂੰ ਅਸੀਂ ਤੁਹਾਡੀ ਬਰਾਤ ਲੈ ਕੇ ਜਾਵਾਂਗੇ ਉਹ 10000 ਰੁਪਿਆ ਫੇਰ ਲੈ ਕੇ ਉਥੋਂ ਕੁੜੀ ਵਾਲਿਆਂ ਦੇ ਘਰ ਗਈ ਕਹਿੰਦੀ ਮੈਂ ਕੁੜੀ ਵਾਲੇ ਦੀ ਤਿਆਰੀ ਕਰਵਾਉਣੀ ਐ ਇਹ ਆਂਦੇ ਜੀ ਥੋੜਾ ਸਕਣਾ ਪਾਨੀ ਮੈਂ ਨੇ ਆਪ ਹੀ ਪਿਆਣ ਦੀ ਕੁੜੀ ਦੇ ਪਾਓ ਆਣੇਗਾ ਜੀ ਕਿਹਾ ਜੀ ਅਸੀਂ ਇਹ ਆਂਦੀ ਮੇਰੀ ਜ਼ਿੰਮੇਵਾਰੀ ਐ ਕਿਹਾ ਅਸੀਂ ਅਖਾ ਚਲੋ ਜੀ ਠੀਕ ਐ ਪਣ ਦਾ ਮਸਲਾ ਅਸੀਂ ਜ਼ਿੰਮੇਵਾਰੀ ਇਹ ਆਂਦੀ ਮੇਰੀ ਜ਼ਿੰਮੇਵਾਰੀ ਆ ਜੀ ਚਲ ਠੀਕ ਹੈ ਜੀ ਇਹਨੇ ਸਗਣ ਬਾਤਾਂ ਮੈਨੂੰ ਮੈਨੂੰ ਆਂਦੀ 43 ਦੀ ਤੇਰੀ ਬਰਾਤ ਆ ਠੀਕ ਆ ਵੀਪੋ ਦਾ ਆਨੰਦ ਦੇ ਵਾਦੂਈ ਮੈਂ ਜੀ ਅੰਗਰੇਜ਼ਾਂ ਗਈ ਕਿੱਥੇ ਰਹਿ ਜਮਲੇ ਬਣਾਂ ਗਾਂ ਦੀ ਕੀ ਮਾਮਲਾ ਕੀ ਹੈ ਇਹਦਾ ਪੂਰਾ ਘਟਨਾ ਕੀ ਮਾਵਲਾ ਕੀ ਆਈ ਇਹਨੇ ਪਹਿਲਾਂ ਰਿਸ਼ਤਾ ਕਰਾਇਆ ਸੀਗਾ ਰਿਸ਼ਤਾ ਕਰਾਇਆ ਨਹੀਂ ਤੇ ਇਹਨੇ ਆਪਣਾ 10000 ਰੁਪਏ ਹਲਵਾਤਾ ਇਹਨੇ ਆਪ ਲੈ ਲਿਆ ਅਸੀਂ ਉਸ ਤੋਂ ਬਾਅਦ ਉਹਨੂੰ ਜੀ 2-4 ਘੰਟੇ ਫੋਨ ਟਰਾਈ ਕੀਤਾ ਪਰ ਉਹਨੇ ਸਾਡਾ ਫੋਨ ਨਹੀਂ ਚੁੱਕਿਆ ਤੇ ਫਿਰ ਉਹ ਆ ਕੇ ਜੀ ਕਰਿਆ ਕਿ ਆਪਦੇ ਉਹਨੇ ਇਹ ਗੱਲ ਆਖੀ ਜੀ ਉਹਨਾਂ ਦੀ ਕੁੜੀ ਭੱਜ ਗਈ ਹੈ ਕੁਲਵਿੰਦਰ ਸਿੰਘ ਆ ਜੀ ਕੀ ਕਹਿੰਦਾ ਚਾਹੁੰਦੇ ਅੱਜ ਜੋ ਕੰਮ ਮੇਰੇ ਇਹ ਰਿਸ਼ਤੇਦਾਰਾ ਵੀਰ ਜੀ ਇਹ ਮੇਰੇ ਸਾਲਾ ਸਬ ਉਹ ਮੇਰੇ ਮਾਮਾ ਜੀ ਆ ਤੇ ਇਹਨਾਂ ਨੇ ਵੀ ਜੀ ਇੱਥੇ ਆਪਣਾ ਵਿਚੋਲ ਨੇ ਇਹਨਾਂ ਨੂੰ ਧੋਖਾ ਧੜੀ ਕੀਤੀ ਅਜੋਲ ਨੇ ਪੂਰੀ 420 ਕੀਤੀ ਜੀ ਇਹਨਾਂ ਨਾਲ ਪੈਸਾ ਨਾਲ ਤੋਂ 5000 ਰੁਪਏ ਪਹਿਲਾਂ ਲੈ ਚੁੱਕੀ ਐ ਫਿਰ ਇਹਨਾਂ ਨੂੰ ਉਹਨਾਂ ਨੇ ਕਿਹਾ ਸੀ ਵੀ 4 ਤਰੀਕ ਨੂੰ ਅਸੀਂ ਤੁਹਾਡੀ ਬਰਾਤ ਲੈ ਕੇ ਜਾਵਾਂਗੇ ਉਹ 10000 ਰੁਪਏ ਫਿਰ ਲੈ ਕੇ ਉਥੋਂ ਕੁੜੀ ਵਾਲਿਆਂ ਦੇ ਘਰ ਗਈ ਕਹਿੰਦੀ ਮੈਂ ਕੁੜੀ ਵਾਲੇ ਦੀ ਤਿਆਰੀ ਕਰਵਾਉਣੀ ਐ ਅਸੀਂ ਉਸ ਤੋਂ ਬਾਅਦ ਉਹਨੂੰ ਜੀ 2-4 ਘੰਟੇ ਫੋਨ ਟਰਾਈ ਕੀਤਾ ਪਰ ਉਹਨੇ ਸਾਡਾ ਫੋਨ ਨਹੀਂ ਚੁੱਕਿਆ ਤੇ ਫਿਰ ਉਹ ਆ ਕੇ ਜੀ ਕਰਿਆ ਕਿ ਆਪਦੇ ਉਹਨੇ ਇਹ ਗੱਲ ਆਖੀ ਜੀ ਉਹਨਾਂ ਦੀ ਕੁੜੀ ਭੱਜ ਗਈ ਐ ਸਾਡੇ ਘਰ ਨਹੀਂ ਆਈ ਅਜੇ ਕਰਿਆ ਆਪਦੇ ਆ ਕਹਿੰਦੀ ਉਹਨਾਂ ਦੀ ਕੁੜੀ ਭੱਜ ਗਈ ਆ ਸੀ ਫਿਰ ਜਾ ਕੇ ਉਹਨੂੰ ਪੁੱਛਿਆ ਵੀ ਤੁਸੀਂ ਇਦਾਂ ਨਾ ਕਰੋ ਤੁਸੀਂ ਸਾਡੀ ਬੇਇੱਜ਼ਤੀ ਕਰਵਾ ਰਹੇ ਆ ਪਿੰਡ ਦੇ ਵਿੱਚ ਵੀ ਸਾਡਾ ਕੋਈ ਹੱਲ ਕਰੋ ਤੇ ਫਿਰ ਕਹਿੰਦੀ ਮੈਂ ਚੱਲ ਕੋਈ ਨਾ ਕਿਸੇ ਪਾਸੇ ਟਰਾਈ ਕਰਦੀ ਆ ਟਰਾਈ ਟਰਾਈ ਕੀ ਕਰਨੀ ਸੀ ਸਿਰਫ ਉਹਨਾਂ ਨੇ ਸਾਡੇ ਨਾਲ ਧੋਖਾ ਕੀਤਾ ਧੋਖਾਧੜੀ ਵਿੱਚੋਂ ਸਾਡੇ ਤੋਂ ਪਈ ਆਰ ਪਈਆ ਵੀ ਲੈ ਗਈ ਆ ਸਾਡਾ ਜਿਹੜਾ ਖਰਚਾ ਵੀਰ ਜੀ ਇਹ ਹੁਣ ਵੇਖ ਲਓ ਵੀ 3-4 ਲੱਖ ਰੁਪਏ ਦੇ ਨੇੜੇ ਅਸੀਂ ਖਰਚਾ ਕਰ ਬੈਠੇ ਆ ਇਹ ਤੋਂ ਪਹਿਲਾਂ ਤੇ ਇਹ ਗਰੀਬ ਬੰਦਾ ਸਿਰ ਹੀ ਲਾਦਾ ਵਿਚਾਰਾ ਇਹਦੀ ਮਦਦ ਸਾਨੂੰ ਸਾਨੂੰ ਇਨਸਾਫ ਚਾਹੀਦਾ ਇਹਦੀ ਮਦਦ ਕੀਤੀ ਜਾਵੇ ਪੂਰੀ ਡਟ ਕੇ। ਆਪਾਂ ਕੀ ਘਟਨਾ ਕੀ ਹੋਈ ਹੈ ਪੂਰਾ ਮਾਮਲਾ। ਇਹ ਆਂਦੇ ਜੀ ਥੋੜਾ ਸਖਣ ਪਾਨੀ ਮੈਂ। ਨੇ ਆਪ ਹੀ ਪਾਇਾਂ ਦੀ ਕੁੜੀ ਦੇ ਪਾਉ ਹੋਣੇਗਾ ਜੀ। ਠੀਕ ਹੈ ਜੀ ਅਸੀਂ ਇਹ ਆਂਦੀ ਮੇਰੀ ਜ਼ਿੰਮੇਵਾਰੀ ਹੈ। ਠੀਕ ਹੈ ਅਸੀਂ ਅਖਾ ਚਲੋ ਜੀ ਠੀਕ ਹੈ ਪਣ ਦਾ ਮਸਲਾ ਅਸੀਂ ਜ਼ਿੰਮੇਵਾਰੀ ਇਹ ਆਂਦੀ ਮੇਰੀ ਜ਼ਿੰਮੇਵਾਰੀ ਆ ਅਸੀਂ ਚੱਲ ਠੀਕ ਹੈ ਜੀ ਇਹਨੇ ਸਖਣ ਪਾਤਾ ਮੈਨੂੰ। ਮੈਨੂੰ ਆਂਦੀ 43 ਦੀ ਤੇਰੀ ਬਰਾਤਾ ਠੀਕ ਹੈ ਵੀਪੋ ਦਾ ਨਾਂਦ ਤੇ ਵਾਦੂ ਹੀ ਮੈਂ ਜੀ। ਠੀਕ ਹੈ ਜੀ। ਇਨੇ ਮੁੜ ਕੇ ਆਈ ਫੋਨ ਲਾਈ ਗਏ ਤੜਕੇ ਆਂਦੀ ਵੀ ਮੈਂ 10000 ਰੁਪਿਆ ਲੈ ਕੇ ਜਾਊਂਗੀ ਠੀਕ ਆ 10000 ਰੁਪਿਆ ਦੇਦਾ 8 ਵਾਜ ਦੇ ਨੂੰ ਕਹਿੰਦੀ ਮੈਂ ਜਾਣੀ ਕੁੜੀ ਵਾਲਿਆਂ ਦੀ ਆ ਕੇ ਤਿਆਰੀ ਕਰਾਉਣੀ ਆ ਜਾ ਕੇ ਇਹਨੇ ਆਈ ਫੋਨ ਲਾਇਆ ਆਂਦੀ ਵੀ 2:30 ਵਜੇ ਤੁਸੀਂ ਤੋਰੋ ਜੇ ਬਰਾਤ 2:30 ਵਜੇ ਫੋਨ ਲਾਇਆ ਉਸ ਤੋਂ ਬਾਅਦ ਇਹਨੇ ਫੋਨ ਨਹੀਂ ਚੱਕਿਆਗਾ ਕਰਿਆ ਕਿ ਆਂਦੀ ਕਿ ਕੁੜੀ ਭੱਜ ਗਈ ਮੁੜ ਕੇ ਅਸੀਂ ਕਹਿੰਦੇ ਫੇਰ ਇੱਕ ਵਾਰੀ ਪੁੱਛ ਲੈ ਕੋਣ ਦੀ ਕੁੜੀ ਦਾ ਭਰਾ ਮਰ ਗਿਆ ਜੀ ਹਾਂ ਅਸੀਂ ਮਜ਼ਦੂਰੀ ਕਰਨ ਵਾਲੇ ਮੇਰਾ ਆਪਣਾ ਹੋਈ ਮਜ਼ਦੂਰੀ ਕਰਦਾ ਮੈਂ ਵੀ ਕਰਦਾ ਹਾਂ ਇਹ ਗਰੀਬ ਬੰਦੇ ਆ ਜੀ ਸਾਡਾ 3.5 ਲੱਖ ਰੁਪਏ ਖਰਚ ਆਇਆ ਸਾਨੂੰ ਇਹ ਗੱਲ ਦਾ ਇਨਸਾਫ ਦਿੱਤਾ ਜਾਵੇ ਇਹਨੇ ਕਿੰਨੇ ਪੈਸੇ ਲਏ ਜੀ ਤੁਹਾਡੇ ਇਹਨੇ ਸਾਡੇ ਤੋਂ 50000 ਰੁਪਏ ਲਿਆ ਸੀ ਪੁਲਿਸ ਨੂੰ ਸ਼ਿਕਾਇਤ ਦਿੱਤੀ ਤੁਸੀਂ ਹਾਂਜੀ ਰੀਸੈਂਟ ਹੈ ਕਿਥੇ ਹੋ ਰਹੇ ਹਨ ਬਗੰਗਾਂ ਦੇ ਕੀ ਮਾਮਲਾ ਕੀ ਹੈਗਾ ਪੂਰਾ ਘਟਨਾ ਕੀ ਹੈ ਮਾਵਲਾ ਕੀ ਹੈ ਇਹਨੇ ਪਹਿਲਾਂ ਰਿਸ਼ਤਾ ਕਰਾਇਆ ਸੀਗਾ ਰਿਸ਼ਤਾ ਕਰਾਇਆ ਨਹੀਂ ਤੇ ਇਹਨੇ ਆਪਣਾ 50000 ਰੁਪਏ ਹਲਵਾਤਾ ਇਹਨੇ ਆਪ ਲੈ ਲਿਆ ਠੀਕ ਹੈ ਪਿਆਹ 10000 ਲੈ ਕੇ ਮੇਰੋਂ ਆਦੀ ਵੀ ਕੋਈ ਚੱਕਰ ਨਹੀਂਗਾ ਵੀ ਕੁੜੀ ਦਾ ਮਾਂ ਪਿਓ ਹੈ ਨਹੀਂਗਾ ਤੇ ਮਾਂ ਹੈਗੀ ਐ ਠੀਕ ਐ ਤੇ ਆਂਦੀ ਅਗੇ ਵੀ ਮੈਂ ਆਪੇ ਸ ਕਰਨ ਪਾਉਂਗੀ ਸਾਰਾ ਕੁਝ ਮੈਂ ਆਪੇ ਕਰੂੰਗੀ ਕੋਈ ਟੈਨਸ਼ਨ ਨਹੀਂ ਕੀ ਆ ਵੇਲੋਂ 10000 ਰੁਪਿਆ ਲੈ ਗਈ ਆ ਸਬਜ਼ੀਆਂ ਪੰਜਾ ਸਾਰਾ ਕੁਝ ਪਿਆ ਤੇ ਆ ਟੈਂਟ ਲੱਗਿਆ ਪਿਆ ਇਹਦਾ ਖਰਚਾ ਵੇਲੋਂ ਡੀ ਆਲਾ ਦੇ ਖਰਚੇ ਵੇਲੋਂ ਕਿ ਇਨ ਕਿਹ ਕੀ ਸਮਝ ਉਸ ਤੋਂ ਬਾਅਦ ਰਾਤ ਨੂੰ ਜਦੋਂ ਰਾਤ ਲੈ ਕੇ ਜਾਣਾ ਬਰਾਤ ਲੈ ਕੇ ਜਾਣਾ ਸੀ ਆਂਦੀ 10000 ਰੁਪਿਆ ਹੋਰ ਦੇ ਮੈਨੂੰ ਤੇ ਉਸ ਤੋਂ ਬਾਅਦ ਕੀ ਕੀ ਤਬਰਤ 10000 ਰੁਪਏ ਦਿੱਤਾ ਸੀ 10000 ਰੁਪਏ ਦਿੱਤਾ ਸੀ ਅਸੀਂ ਇਹਨੂੰ 2:3 ਵਜੇ ਤੱਕ ਡਿੱਕਿਆ ਨਹੀਂ ਆਈ ਕਿ ਮੈਂ ਕਿਹਾ ਬਰਾਤਾਂ ਨੂੰ ਕਹਿੰਦੀਆਂ ਮੋੜਨ ਵਾਲੀਆਂ ਐ ਤੇ ਸਾਡੀ ਬਰਾਤ ਕਿਉਂ ਨਹੀਂ ਜਾਂਦੀ ਕਿ ਵੀ ਤੇ ਇਹਨੇ ਫੋਨ ਬੰਦ ਕਰ ਲਿਆ ਫੋਨ ਬੰਦ ਕਰ ਲਿਆ ਤੇ ਉਸ ਤੋਂ ਬਾਅਦ ਇਹ 9 ਸੀਪਸ ਸੀਗਾ ਉਹ ਇੱਥੋਂ ਭੱਜ ਗਈ ਇੱਕ ਬੰਦਾ ਅਗਿਆਤੂਨੀ ਰੱਖਿਆ ਨਹੀਂ ਕੀ ਕਿਆ ਇਹਨਾਂ ਨੇ ਕਿਹਾ ਕਿ ਤੁਹਾਨੂੰ ਬਰਾਤ ਜਾਨ ਜਦੋਂ ਲੈ ਕੇ ਜਾਣੀ ਸੀ ਉਸ ਤੋਂ ਬਾਅਦ ਕੀ ਇਹਨਾਂ ਨੇ ਕਿਹਾ ਤੁਹਾਨੂੰ ਇਹ ਆਂਦੀ ਵੀ ਜਾ ਕੇ ਮੈਂ ਤੁਹਾਨੂੰ ਦੱਸਦੀ ਮੈਂ ਤਿਆਰੀ ਕਰਾਉਣੀ ਹੈ ਜੀ ਉੱਥੇ ਜਾ ਕੇ 10000 ਰੁਪਏ ਲੈ ਕੇ ਓਕੇ ਉਸ ਤੋਂ ਬਾਅਦ ਕੀ ਤੁਹਾਨੂੰ ਇਹਨਾਂ ਨੇ ਕਿਹਾ ਵੀ ਮੈਸੇਜ ਹੀ ਦਿੱਤਾ ਤੁਹਾਨੂੰ ਵੀ ਦਾਤ ਆਉਗੀ ਲੈ ਕੇ ਆਓ ਜੀ ਇਹ ਆਂਦੀ ਵੀ ਪਹਿਲਾਂ ਤਾਂ ਆਂਦੀ ਸੀ ਵੀ ਕੁੜੀ ਭੱਜ ਗਈ ਫੇਰ ਆਂਦੀ ਮਰਗੂਗੀ ਮੰਗ ਕੀ ਕਰਦੇ ਮਾਂ ਕੀ ਕਰਦੇ ਸਾਡੇ ਮੁਸਾਬ ਵੇਖ ਲਓ ਤੁਸੀਂ ਵੀ ਗਰੀਬੀ ਦਾਵਾ ਹੈ ਰੁਪਇਆ 3-4 ਲੱਖ ਰੁਪਇਆ ਲਾਈ ਬੈਠਾ ਮੈਂ 三亩三亩，这一堆，一起的